ਹਾਂਜੀ ਮੌਤ ਤੋਂ 20 ਮਿੰਟ ਪਹਿਲਾਂ ਮਾਂ ਦੇ ਨਾਲ ਆਖਰੀ ਮੁਲਾਕਾਤ ਹਾਂਜੀ ਇਸ ਨੌਜਵਾਨ ਦਾ 20 ਮਿੰਟ ਬਾਅਦ ਚ ਮਤਲਬ ਇਸ ਮੁਲਾਕਾਤ ਦੇ 20 ਮਿੰਟ ਬਾਅਦ ਸਰ ਕਲਮ ਕਰ ਦਿੱਤਾ ਜਾਣਾ ਹੈ ਵੀਡੀਓ 사우ਦੀ ਅਰਬ ਦੀ ਆ ਮੈਂ ਵੀਡੀਓ ਦੇਖ ਰਿਹਾ ਸੀ ਮੇਰੇ ਸਾਹਮਣੇ ਇਹ ਵੀਡੀਓ ਆਈ ਜੋ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ ਜਣੀ ਚਾਂਚੱਕ ਇਸ ਤੋਂ ਆਪਣੇ ਕਿਸੇ ਦੋਸਤ ਦਾ ਕਤਲ ਹੋ ਜਾਂਦਾ ਹੈ ਇਹਦੀ ਕੋਈ ਮਨਛਾ ਨਹੀਂ ਸੀ ਕਤਲ ਕਰਨ ਦੀ ਪਰ ਹੋ ਜਾਂਦਾ ਹੈ ਪੁਲਿਸ ਲੈ ਜਾਂਦੀ ਆ ਕੇਸ ਚੱਲਦਾ ਤੇ ਜੋ ਸੌਦੀ ਦਾ ਕਾਨੂੰਨ ਆ ਜੋ ਉੱਥੋਂ ਦਾ ਕੋਰਟ ਆ ਸਰਕਾਰ ਆ ਇਸ ਨੂੰ ਸਜ਼ਾਏ ਮੌਤ ਦਿੰਦੀ ਆ ਕਿ ਇਸ ਦਾ ਸਿਰ ਕਲਮ ਕਰ ਦਿੱਤਾ ਜਾਵੇ ਤੇ ਸਿਰ ਕਲਮ ਕਰਨ ਤੋਂ 20 ਮਿੰਟ ਪਹਿਲਾਂ ਇਹ ਮਾਂ ਦੇ ਨਾਲ ਆਖਰੀ ਮੁਲਾਕਾਤ ਕਰਵਾਈ ਜਾਂਦੀ ਇਸ ਨੌਜਵਾਨ ਦੇ ਇਹ ਉਹ ਨੋਚਬਾਨ ਮੁਹੰਮਦ ਬੈਨ ਮਾਰਸਲ ਤੁਸੀਂ ਟੋਟਲ ਜਿੰਨੇ ਸੌਦੀ ਦੇ ਚੈਨਲਾਂ ਜਾਂ ਕੋਈ ਵੀ ਹੈ ਮੀਡੀਆ ਹੈ ਜਾਂ ਆਮ ਪਬਲਿਕ ਆ ਸਭ ਨੇ ਇਹ ਰਿਕਵੈਸਟ ਕੀਤੀ ਬੇਨਤੀ ਕੀਤੀ ਸਾਹਮਣੇ ਵਾਲੇ ਨੂੰ ਜਿਹਦਾ ਕਤਲ ਹੋਇਆ ਕਿ ਇਹਨੂੰ ਮਾਫ ਕਰ ਦਿੱਤਾ ਜਾਵੇ ਪਰ ਇਹਨੂੰ ਮਾਫੀ ਨਹੀਂ ਮਿਲੇਗੀ ਪੂਰਾ ਜੋ ਇਹਨਾਂ ਦਾ ਕਬੀਲਾ ਸੀਗਾ ਸਾਰਾ ਇਕੱਠਾ ਹੋ ਕੇ ਗਿਆ ਆਪਣੀ ਟੋਟਲ ਪ੍ਰਾਪਰਟੀ ਲੈ ਕੇ ਕਿ ਇਸ ਨੂੰ ਚਾਨ ਚੱਕ ਹੋਇਆ ਹੈ ਕਿਉਂਕਿ ਜਿਹੜਾ ਕਾਨੂੰਨ ਆ ਆਪਾਂ ਨੂੰ ਪਤਾ ਜਿਹੜੇ ਮਤਲਬ ਸੌਦੀ ਦੇ ਕਾਨੂੰਨ ਆ ਬੜੇ ਸਖਤ ਆ ਉਸ ਜਿੰਨਾਂ ਦਾ ਕਤਲ ਹੋਇਆ ਉਹ ਮੰਨਣਾ ਤਾਂ ਅਲੱਗ ਗੱਲ ਆ ਉਹ ਮਾਫ ਕਰ ਦੇਣ ਪਰ ਜੋ ਕਾਨੂੰਨ ਜੋ ਕੋਰਟ ਨੇ ਫੈਸਲਾ ਸੁਣਾਤਾ ਉਹ اٹਾਲਾ ਦੇਖੋ ਇਹ ਮਾਫੀ ਮੰਗਣ ਆਇਆ ਇਹਨਾਂ ਦਾ ਕਬੀਲਾ ਇਸ ਨੌਜਵਾਨ ਵਾਸਤੇ ਮਾਫੀ ਮੰਗਣ ਦਾ ਤਰੀਕਾ ਦੇਖੋ ਆਪਣੇ ਸਿਰ ਤੇ ਜੋ ਇਹਨਾਂ ਦੀ ਪਗੜੀ ਆ ਜਾਂ ਜੋ ਇਹਨਾਂ ਦੇ ਕੱਪੜੇ ਪਾਏ ਆ ਉਹੋ ਲਾ ਕੇ ਉਹਨਾਂ ਦੇ ਪੈਰਾਂ ਵਿੱਚ ਸੁੱਟ ਰਹੇ ਆ ਮਾਫੀ ਮੰਗ ਰਹੇ ਆ ਦੇਖੋ ਆਪਣਾ ਇੱਕ ਗੋਡਾ ਬੰਦੇ ਆ ਮਤਲਬ ਜਿੱਦਾਂ ਕੋਈ ਜਾਨਵਰ ਹੁੰਦਾ ਪਾਲਤੂ ਪਾਲਤੂ ਬਣ ਰਹੇ ਆ ਇੱਕ ਨੌਜਵਾਨ ਖਾਤਰ ਕਿਉਂਕਿ ਉਸ ਨੂੰ ਇਹ ਜੋ ਕੰਮ ਆ ਇਹ ਜੋ ਕਤਲਾ ਚਣਚੱਕ ਹੋਇਆ ਸੀਗਾ ਪਰ ਜੋ ਕਾਨੂੰਨ ਆ ਉਹ ਕਾਨੂੰਨ ਆ ਇਹਨਾਂ ਨੇ ਟੋਟਲ ਆਪਣੀ ਪ੍ਰਾਪਰਟੀ ਖੇਤ ਜੋ ਵੀ ਮਤਲਬ ਇਹਨਾਂ ਦੀ ਪ੍ਰਾਪਰਟੀ ਸੀਗੀ ਸੋਨਾ ਜੇਬਰਾਤ ਜਾਂ ਪੈਸੇ ਰੱਖ ਲੋ ਦਰਾਮ ਚਲਦੇ ਆ ਉਥੇ ਜਾਂ ਜੋ ਵੀ ਇਹਨਾਂ ਕੋਲੇ ਸੀਗਾ ਤਕੜੇ ਲੋਕਾਂ ਕੋਲੇ ਸਾਰਾ ਉਹ ਲੈ ਕੇ ਗਏ ਕਿ ਤੁਸੀਂ ਇਸ ਨੂੰ ਮਾਫ ਕਰੋ ਤੁਹਾਨੂੰ ਜੋ ਚਾਹੀਦਾ ਉਹ ਲੈ ਲਓ ਪਰ ਮਾਫੀ ਨਹੀਂ ਮਿਲੀ ਇਸ ਦਾ ਸਰ ਕਲਮ ਕਰ ਦਿੱਤਾ ਗਿਆ ਸੀ ਯਾਨੀ ਕਾਨੂੰਨ ਇੰਨਾ ਸਖਤ ਕਾਨੂੰਨ ਜਿਹੜਾ ਹੈਗਾ ਜਿਹੜੇ ਦੇਸ਼ ਉਹਦੇ ਉਹਦਾ ਉਹਦਾ ਪਾਲਣ ਕਰਦੇ ਤਾਂ ਕਿਸ ਤਰੀਕੇ ਨਾਲ ਕਰਦੇ ਆ ਧੰਨਵਾਦ ਵੀਡੀਓ ਦੇਖਣ ਲਈ ਮੇਰੇ ਵੀਡੀਓ ਨੂੰ ਸ਼ੇਅਰ ਕਰਿਓ